ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਜਿਸ ਤਰੀਕੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਬਰਸਾਤ ਦੇ ਨਾਲ ਹੋਈ ਹੈ, ਤੇ ਹੁਣ ਆਉਣ ਵਾਲੇ ਦਿਨਾਂ ਦੇ ਜਿਹੜੇ ਮੌਸਮ ਹੈ ਉਹ ਕਿਸ ਤਰੀਕੇ ਦਾ ਰਹਿਣ ਵਾਲਾ ਹੈ?
ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਵਾਸਤੇ ਆਈਐਮਡੀ ਵੱਲੋਂ ਸੈਂਟਰਲ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਚਾਰ, ਪੰਜ ਔਰ ਛੇ ਤਰੀਕ ਨੂੰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਿਹੜਾ ਸੰਘਣੀ ਧੁੰਦ ਲਈ ਜਾਰੀ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਕਿਉਂਕਿ ਡਬਲਿਊ ਡੀ ਸਿਸਟਮ ਜਿਹੜਾ ਪਾਸ ਹੋ ਚੁੱਕਿਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਲਗਭਗ ਕਾਫੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਚਾਰ ਪੰਜ ਦਿਨ ਹੋ ਸਕਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿਸ ਤਰੀਕੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਬਰਸਾਤ ਦੇ ਨਾਲ ਹੋਈ ਹੈ, ਤੇ ਜਾਣਾਂਗੇ ਵੀ ਅਗ ਜਿਹੜਾ ਨ ਪੂਰਾ ਸਾਲ ਹੈ ਹੁਣ ਕਿਸ ਤਰੀਕੇ ਨਾਲ ਰਹਿਣ ਵਾਲਾ ਹੈ, ਅਗਲੇ ਜਿਹੜੇ ਕੁਝ ਦਿਨ ਨੇ, ਚਾਰ ਤੋਂ ਪੰਜ ਦਿਨ ਨੇ, ਉਹ ਕਿਸ ਤਰੀਕੇ ਦੇ ਰਹਿਣ ਵਾਲੇ ਨੇ, ਕਿਸ ਤਰੀਕੇ ਦੀ ਠੰਡ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਰਹਿਣ ਵਾਲੀ ਹੈ, ਕੀ ਡੈਂਸ ਫੌਗ ਦੇ ਜਿਹੜੇ ਚਾਂਸਸ ਹੋ ਸਕਦੇ ਨੇ। ਅਸੀਂ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪਹੁੰਚੇ ਹਾਂ, ਪਵਨੀਤ ਕੌਰ ਕਿੰਗਰਾ ਮੈਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਦੋਂ ਜਿਸ ਤਰੀਕੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਬਰਸਾਤ ਦੇ ਨਾਲ ਹੋਈ ਹੈ, ਤੇ ਹੁਣ ਆਉਣ ਵਾਲੇ ਦਿਨਾਂ ਦੇ ਜਿਹੜੇ ਮੌਸਮ ਹੈ ਉਹ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਜੀ?
ਜੀ, ਪਿਛਲੇ ਦਿਨਾਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਸਿਸਟਮ ਦੀ ਡਿਵੈਲਪਮੈਂਟ ਹੋਈ ਔਰ ਇਹਦਾ ਅਸਰ ਪੂਰੇ ਰੀਜਨ ਦੇ ਵਿੱਚ ਦੇਖਣ ਨੂੰ ਮਿਲਿਆ। ਕਾਫੀ ਥਾਵਾਂ ਤੇ ਹਲਕੀ ਬਾਰਿਸ਼ ਰਿਕਾਰਡ ਕੀਤੀ ਗਈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹਾ ਰਾਈਜ਼ ਆਬਜ਼ਰਵ ਕੀਤਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਦਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨੀਚੇ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ ਦਸ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਕਿਉਂਕਿ ਡਬਲਿਊ ਡੀ ਸਿਸਟਮ ਜਿਹੜਾ ਪਾਸ ਹੋ ਚੁੱਕਿਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਲਗਭਗ ਕਾਫੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਚਾਰ ਪੰਜ ਦਿਨ ਹੋ ਸਕਦੀ ਹੈ। ਔਰ ਇਹਦੇ ਵਾਸਤੇ ਅੱਜ ਔਰ ਕੱਲ੍ਹ ਦੋ ਦਿਨ ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਵਾਸਤੇ ਆਈਐਮਡੀ ਵੱਲੋਂ ਸੈਂਟਰਲ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਚਾਰ, ਪੰਜ ਔਰ ਛੇ ਤਰੀਕ ਨੂੰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਿਹੜਾ ਸੰਘਣੀ ਧੁੰਦ ਲਈ ਜਾਰੀ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਹੋ ਸਕੇ direct exposure cold wave conditions ਤੋਂ ਅਵੋਇਡ ਕਰਨਾ ਚਾਹੀਦਾ ਔਰ ਹੈਲਦੀ ਡਾਈਟ ਸਾਰਿਆਂ ਨੂੰ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ ਦਾ ਕੋਈ ਨੁਕਸਾਨ ਨਾ ਹੋਵੇ। ਔਰ ਇਹਦੇ ਨਾਲ ਨਾਲ ਕਿਉਂਕਿ ਡੈਂਸ ਫੋਗ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ, ਸੋ ਇਹਦਾ ਵੀ ਸਾਰਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਹਦੇ ਵਿੱਚ ਵਿਜ਼ੀਬਿਲਿਟੀ ਬਹੁਤ ਘੱਟ ਜਾਂਦੀ ਹੈ। ਡਰਾਈਵ ਬਹੁਤ ਧਿਆਨ ਨਾਲ ਕਰੋ ਔਰ ਟਰੈਵਲ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ। ਸਪੈਸ਼ਲੀ ਅਰਲੀ ਮਾਰਨਿੰਗ ਔਰ ਰਾਤ ਦੇ ਟਾਈਮ 'ਤੇ ਸਫ਼ਰ ਸਾਰਿਆਂ ਨੂੰ ਜ਼ਰੂਰ ਅਵੋਇਡ ਕਰਨਾ ਚਾਹੀਦਾ ਹੈ।
ਮੈਂ ਕਿਸਾਨ ਵੀਰਾਂ ਵਾਸਤੇ ਸਵਾਲ ਰਹੇਗਾ ਵੀ ਜਿਸ ਤਰੀਕੇ ਦਾ ਮੌਸਮ ਹੈ, ਡੈਂਸ ਫੋਗ ਹੈ, ਤਾਂ ਜਿਹੜੀਆਂ ਫਸਲਾਂ ਉਹਨਾਂ 'ਤੇ ਕੀ ਪ੍ਰਭਾਵ ਪਏਗਾ ਇਸ ਮੌਸਮ ਦਾ?
ਜੀ, ਅਸੀਂ ਪਿਛਲੇ ਦੋ ਦਿਨ ਦੇਖਿਆ ਕਿ ਹਲਕੀ ਬਾਰਿਸ਼ ਆਬਜ਼ਰਵ ਕੀਤੀ ਗਈ। ਸੋ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਡਰਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਬਾਰਿਸ਼ ਹੋਈ ਹੈ, ਇਹ ਕ੍ਰੌਪਸ ਲਈ ਫੇਵਰੇਬਲ ਰਹੇਗੀ, ਕਿਉਂਕਿ ਇਹਦੇ ਨਾਲ ਸੋਇਲ ਔਰ ਕ੍ਰੌਪਸ ਨੂੰ ਜਿਹੜਾ ਰਿਕੁਆਇਰਡ ਮੋਇਸਚਰ ਜ਼ਰੂਰ ਪ੍ਰਦਾਨ ਹੋ ਗਿਆ। ਔਰ ਇਹਦੇ ਨਾਲ ਨਾਲ ਕਿਉਂਕਿ ਜਿਹੜੀਆਂ ਰੱਬੀ ਕ੍ਰੌਪਸ ਹੁੰਦੀਆਂ ਨੇ, ਉਹ ਕੋਲਡ ਵੇਵ ਕੰਡੀ ਜਿਹੜੀਆਂ ਕੋਲਡ ਕੰਡੀਸ਼ਨਸ ਲਈ ਅਡੈਪਟਡ ਹੁੰਦੀਆਂ ਨੇ। ਸੋ ਇਹ ਜਿਹੜੀਆਂ ਟੈਂਪਰੇਚਰ ਔਰ ਵੈਦਰ ਕੰਡੀਸ਼ਨਸ ਪ੍ਰੀਵੇਲ ਪ੍ਰੀਵੇਲਿੰਗ ਚੱਲ ਰਹੀਆਂ ਨੇ, ਅਸੀਂ ਸਮਝਦੇ ਹਾਂ ਕਿ ਇਹ ਰੱਬੀ ਕ੍ਰੌਪਸ ਵਾਸਤੇ ਫੇਵਰੇਬਲ ਨੇ।
ਮੈਮ, ਇਹ ਠੰਡ ਕਿੰਨੇ ਕ- ਕਿਸ ਮੌ ਮਹੀਨੇ ਤੱਕ ਜਿਹੜੀ ਹੈ ਅਨੁਮਾਨ ਲਗਾਇਆ ਜਾ ਸਕਦਾ? ਕਿਉਂਕਿ ਅਕਸਰ ਦੇਖਦੇ ਹਾਂ ਵੀ ਫਰਵਰੀ ਤੱਕ ਜਿਹੜੀ ਹੈ ਠੰਡ ਘਟਦੀ ਹੋਈ ਨਜ਼ਰ ਆਉਂਦੀ ਹੈ, ਪਰ ਕੀ ਲੱਗਦਾ ਵੀ ਫਰਵਰੀ ਤੱਕ ਜਿਹੜੀ ਠੰਡ ਹੈ ਇਹ ਪਹੁੰਚੇਗੀ ਜਾਂ ਉਸ ਤੋਂ ਪਹਿਲਾਂ ਹੀ ਖਤਮ ਹੋ ਜਾਏਗੀ?
ਜੀ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਆਉਣ ਵਾਲੇ ਕੁਝ ਦਿਨਾਂ ਦੀ ਹੁੰਦੀ ਹੈ। ਸੋ ਫਿਲਹਾਲ ਆਉਣ ਵਾਲੇ ਕੁਝ ਦਿਨ ਨੇ ਜਿਹੜੇ, ਉਹਨਾਂ ਦੇ ਵਿੱਚ ਸੰਘਣੀ ਧੁੰਦ ਔਰ ਕੋਲਡ ਵੇਵ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਸਪੈਸ਼ਲੀ ਅੱਜ ਔਰ ਕੱਲ੍ਹ ਸੈਂਟਰਲ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ। ਸੋ ਇਹਦਾ ਜ਼ਰੂਰ ਸਾਰਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ।
ਸ਼ੁਕਰੀਆ ਮੈਮ। ਤਾਂ ਬਿਲਕੁਲ ਇਹ ਸੀ ਅ- ਆਉਣ ਵਾਲੇ ਦਿਨਾਂ ਦੀ ਅ, ਮੌਸਮ ਦੀ ਜਾਣਕਾਰੀ ਵੀ ਕਿਸ ਤਰੀਕੇ ਨਾਲ ਜਿਹੜੀ ਹੈ ਸੰਘਣੀ ਧੁੰਦ ਪੰਜਾਬ ਦੇ ਵਿੱਚ ਪੈਣ ਵਾਲੀ ਹੈ, ਤੇ ਇਸ ਦੇ ਨਾਲ ਜਿਹੜੀ ਹੈ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਤੁਸੀਂ ਇਸ ਤੋਂ ਬਚਾਅ ਕਿਸ ਤਰੀਕੇ ਨਾਲ ਕਰਨਾ, ਤੁਸੀਂ ਅਵੋਇਡ ਕਰੋ ਟਰੈਵਲ ਕਰਨਾ ਦਿਨ ਅਤੇ ਰਾਤ ਦੇ ਸਮੇਂ ਉੱਤੇ। ਤਾਂ ਬਿਲਕੁਲ ਇਸ ਤਰੀਕੇ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਦੇਖ ਰਹੇ ਹੋ the city headlines.